ਉਹਦਾ ਪੂਰਾ ਵਧੀਆ ਯਾਰ ਤੇਲ ਆ, ਉਹਦੀ ਟੈਨਸ਼ਨ ਨਾ ਲੈ ਤੂੰ। ਐ ਐਂ ਦੱਸ ਮੈਨੂੰ, ਮੇਰੀ ਗੱਲ ਤਾਂ ਸੁਣ, ਜਿਹੜਾ ਆਪਾਂ ਤੈਨੂੰ ਤੇਲ ਦਿੱਤਾ ਸੀ, ਤੇਲ ਦਾ ਰਿਜ਼ਲਟ ਕਿਵੇਂ ਆ?
ਤੇਲ ਕਿੰਨੇ ਦਾ ਕੱਲਾ? ਤੇਲ ਦਾ ਰਿਜ਼ਲਟ ਤੁਹਾਨੂੰ ਦੱਸੀ ਨਾ ਵੀ ਸੌ ਪਰਸੈਂਟ ਵੀ ਇੱਕ ਸੌ ਦਸ ਪਰਸੈਂਟ ਹੀ ਹੈ ਤੇਲ ਦਾ ਰਿਜ਼ਲਟ। ਤੇਲ ਵਧੀਆ, ਮੈਂ ਤੇਲ ਨਹੀਂ ਮਾੜਾ ਤੇਰਾ ਦਾਦਾ।
ਹੂੰ।
ਵੀ ਦ- ਵੀ ਤੇਲ ਦਾ ਤੇਰਾ ਰਿਜ਼ਲਟ ਮੈਂ ਮੰਨਦਾ ਵੀ ਤੇਰਾ ਸੌ ਪਰਸੈਂਟ ਹੀ ਰਿਜ਼ਲਟ ਹੈ ਤੇਲ ਮੈਨੂੰ ਵਧੀਆ।
ਜਿਹੜਾ ਮੈਂ ਤੈਨੂੰ ਤੇਲ ਭੇਜਿਆ ਸੀ, ਤੇ ਤੋਂ ਕੋਈ ਹੋਰ ਬੰਦਾ ਵੀ ਮੰਗਦਾ ਸੀ ਤੇਲ?
ਹਾਂ, ਮੈਨੂੰ ਆਂਹਦਾ ਸੀ ਮੈਨੂੰ ਤੇਲ ਮੰਗਾ ਦੇ ਵੀ ਮੇਰਾ ਬੇਲੀ ਮਿੱਤਰ ਆਂਹਦਾ ਸੀਗਾ।
ਹੂੰ।
ਮੈਂ ਤੁਹਾਨੂੰ ਕਿਹਾ ਸੀ ਵੀ ਤੂੰ ਮੈਨੂੰ ਤੇਲ ਲਿਆ ਦੇ ਇਕੱਲਾ ਯਾਰ। ਮੈਂ ਕਿਹਾ ਯਾਰ ਪੈਂਹਠ ਸੌ ਰੁਪਈਆ ਮੈਂ ਦਵਾਈ ਦੇ ਪੂਰਾ ਪੈਕੇਜ ਦਾ ਦਿੱਤਾ ਸੀ ਤੇ ਤੇਲ ਦਾ ਮੈਂ ਪੁੱਛਿਆ ਨਹੀਂ ਕਿੰਨੇ ਦਾ ਹੈ, ਕਹਿੰਦੇ ਪੁੱਛ ਕੇ ਦੱਸੀ ਕਿੰਨੇ ਦਾ ਇਕੱਲਾ ਤੇਲ।
ਹੂੰ। ਤੇਲ ਤੈਨੂੰ ਮੈਂ ਭੇਜਿਆ ਸੀ ਉਹ ਦੋ ਹਜ਼ਾਰ ਰੁਪਏ ਵਾਲਾ।
ਅੱਛਾ, ਤੇ ਆਪਣੇ ਕੋਲ ਮਹਿੰਗਾ ਵੀ ਹੈਗਾ?
ਹੂੰ। ਹੈਂ?
ਇਦੋਂ ਮਹਿੰਗਾ ਵੀ ਹੈ ਤੇਲ?
ਹਾਂ, ਇਦੋਂ ਮਹਿੰਗਾ ਵੀ ਆ, ਇਦੋਂ ਮਹਿੰਗਾ ਵੀ ਹੈਗਾ ਤੇਲ। ਤੇ ਤੈਨੂੰ ਤੇਲ ਭੇਜੂ ਯਾਰ, ਜਿਵੇਂ ਆਹ ਤੇਲ ਨੇ ਕੰਮ ਕੀਤਾ ਉਹੀ ਤੇਲ ਭੇਜ ਦੇਣਾ ਸੇਮ ਹੀ।
ਦੋ ਹਜ਼ਾਰ ਚ?
ਹਾਂ, ਵੱਧ ਹੀ ਭੇਜ ਦੂੰ।
ਚਲੋ ਮੈਂ ਚਲੋ ਕੋਈ ਗੱਲ ਨਹੀਂ, ਮੈਂ ਫਿਰ ਤੁਹਾਨੂੰ
ਠੀਕ ਆ, ਠੀਕ ਆ। ਜਿੰਨਾ ਟਾਈਮ ਤੇਰੀ ਭਸਮ ਵਾਲੀ ਦਵਾਈ ਨਹੀਂ ਬਣਦੀ, ਓਨਾ ਟਾਈਮ ਤੇਲ ਵਰਤ ਤੂੰ, ਮੈਂ ਤੇਲ ਹੋਰ ਭੇਜ ਦਿੰਦਾ ਤੈਨੂੰ।
ਕਿ ਨਾ ਮੇਰੇ ਕੋਲ ਆ, ਮੈਂ ਤੈਨੂੰ ਪਿਆ ਪਿਆ ਤੇਲ ਵਾ, ਤੇਲ ਭੇਜ ਦਿਓ, ਉਹਨਾਂ ਤੇਲ ਆਪਾਂ ਵਰਤ ਲਾਂਗੇ, ਕੋਈ ਨਹੀਂ।
ਤੇ ਬਾਕੀ ਬਾਕੀ ਇੱਕ ਗੱਲ ਹੋਰ ਆ, ਜੇ ਜਿਹੜਾ ਤੇਰਾ ਮਿੱਤਰ ਮੰਗਦਾ ਤੇਲ, ਉਹਨੂੰ ਵੀ ਭੇਜ ਦਾਂਗੇ।
ਚੱਲ ਮੈਂ ਨਾਲ ਕਰਦਾ ਗੱਲ ਸ਼ਾਮ ਨੂੰ, ਕੀ ਆਂਦਾ ਵੀ ਆਂਦਾ ਸੀ ਤੇਲ ਮੰਗਾ ਕੇ ਦੇ ਮਿੱਤਰ।
ਠੀਕ ਆ, ਠੀਕ।
ਕੋਈ ਰਾਜਸਥਾਨ ਦੇ ਬਾਹਰ ਮਿੱਤਰ ਰੱਖ ਲਏ, ਪਰ ਜਦੋਂ ਮੈਂ ਕਿਹਾ ਖਰਚਾ ਵਾਲਾ ਉਦੋਂ ਉਦੋਂ ਡਰ ਜਾਂਦੇ ਆ।
ਪਰ ਦੇਖ, ਵਧੀਆ ਚੀਜ਼ ਤੇ ਖਰਚਾ ਤਾਂ ਆਉਂਦਾ ਹੀ ਹੁੰਦਾ। ਦੇਖ, ਲੋਕ ਹੁਣ ਕੋਈ ਪੰਜ ਸੌ ਰੁਪਏ ਦਾ ਤੇਲ, ਕੋਈ ਹਜ਼ਾਰ ਰੁਪਏ ਦਾ ਤੇਲ ਮਤਲਬ ਦੇਈ ਜਾਂਦੇ ਨੇ, ਆਪਾਂ ਤਾਂ ਚੀਜ਼ ਵਧੀਆ ਦਿੰਦੇ ਹਾਂ। ਦੇਖ, ਤਾਂ ਵਰਤੀ ਵੀ ਆ।
ਆਏ ਆਏ ਤਾਂ ਮੇਰੀ ਗੱਲ ਸੁਣ ਬਾਈ ਜੀ, ਲੋਕ ਦਵਾਈ ਬਣਾ ਕੇ ਦੇ ਦੇ ਦੋ ਹਜ਼ਾਰ ਸਾਰੀ ਤੇਲ, ਪਰ ਉਹ ਕੰਮ ਨਹੀਂ।
ਹੂੰ ਹੂੰ। ਵੀਰੇ ਆਪਣਾ ਮੈਂ ਤਾਂ ਦੇਖ ਇੱਕ ਗੱਲ ਆ ਅਹ ਹਰਵਿੰਦਰ, ਆਪਣਾ ਕੰਮ ਹੈ ਰਿਜ਼ਲਟ ਤੇ ਕੰਮ ਕਰਨਾ, ਆਪਾਂ ਰਿਜ਼ਲਟ ਤੇ ਹੀ ਕੰਮ ਕਰਦੇ ਹਾਂ। ਅਗਲੇ ਨੂੰ ਰਿਜ਼ਲਟ ਮਿਲੂਗਾ ਤਾਂ ਤੂੰ ਅਗਲੇ ਨੂੰ ਦੱਸਿਆ ਵੀ ਹੋਊ, ਹੋਰ ਵੀ ਮੰਗਦੇ ਨੇ ਚੀਜ਼ਾਂ।
ਹਾਂ,
ਹੁਣ ਚੱਲ ਤੈਨੂੰ ਬ- ਆਪਾਂ ਦਵਾਈ ਭੇਜੀ, ਤੈਨੂੰ ਰਿਜ਼ਲਟ ਵੀ ਮਿਲਿਆ, ਪਰ ਤੇਰੀ ਪ੍ਰੋਬਲਮ ਜ਼ਿਆਦਾ ਆ ਗਈ। ਮੈਂ ਤੈਨੂੰ ਪਹਿਲਾਂ ਹੀ ਦੱਸਤਾ ਸੀ ਵੀ ਪ੍ਰੋਬਲਮ ਭਾਈ ਜ਼ਿਆਦਾ ਆ ਗਈ, ਆਪਾਂ ਨੂੰ ਸਟਰੋਂਗ ਦਵਾਈ ਤਿਆਰ ਕਰਨੀ ਪਊ। ਇਸ ਤੋਂ ਇਲਾਵਾ ਜਿਹੜੀ ਮੈਂ ਹੁਣ ਭਸਮ ਵਾਲੀ ਭੇਜੂੰਗਾ, ਇਹਦੀ ਮੇਰੀ ਜ਼ਿੰਮੇਵਾਰੀ ਆ ਪੂਰੀ, ਠੀਕ ਆ? ਮੈਂ ਬੈਠਾ।
ਅੱਛਾ ਜੀ।
ਹਾਂ, ਪਰਹੇਜ਼ ਤੈਂ ਰੱਖਣਾ, ਪਰੇ- ਪਰਹੇਜ਼ ਤੈਂ ਰੱਖਣਾ, ਦਵਾਈ ਮੈਂ ਭੇਜਣੀ ਆ, ਖਾਣੀ ਤੈਂ ਆ ਬਸ।
ਬਸ ਬਾਈ ਬਾਈ ਜੀ ਮੇਰੀ ਗੱਲ
ਮੈਂ ਮੈਂ ਹਰਵਿੰਦਰ ਗੱਲ ਆਇਆ, ਮੈਂ ਆਪਣੇ ਵੱਲੋਂ ਜਿੰਦ ਜਾਨ ਲਾ ਦੂੰ ਵੀਰੇ, ਜਿੰਦ ਜਾਨ ਜਿਹਨੂੰ ਕਹਿੰਦੇ ਨੇ, ਠੀਕ ਆ? ਜਿੰਦ ਜਾਨ ਲਾ ਦਾਂਗੇ ਆਪਾਂ, ਇੰਨੀ ਵਧੀਆ ਬਣਾ ਕੇ ਭੇਜੂ।
ਇੰਨੀ ਪਤਾ ਮੈਂ ਰੋਟੀ ਤੇ ਚਾਹ ਤੋਂ ਇਲਾਵਾ ਮੈਨੂੰ ਰੋਟੀ ਤੇ ਚਾਹ ਤੋਂ ਇਲਾਵਾ ਤਾਂ ਮੈਨੂੰ ਨਸ਼ਾ ਹੀ ਨਹੀਂ ਕਰ ਕਿਸੇ ਚੀਜ਼ ਦਾ, ਜ਼ਿੰਦਗੀ 'ਚ ਨਹੀਂ ਕਰਿਆ ਮੈਂ ਨਸ਼ਾ।
ਆਹੋ, ਉਹ ਤਾਂ ਠੀਕ ਆ, ਮੈਂ ਸਮਝਦਾ ਗੱਲਾਂ ਤੇਰੀਆਂ।
ਹਾਂ, ਨਸ਼ਾ ਕਰਨਾ ਹੁੰਦਾ ਤਾਂ ਮੇਰੇ ਕੋਲ ਭੈਣ ਸੀ ਮੇਰੇ ਹੱਥਾਂ ਵਿੱਚ ਦੀ ਲੰਘੀ ਹੈ ਯਾਰ, ਦੋ ਦੋ ਕਿਲੋ ਚਾਰ ਚਾਰ ਕਿਲੋ ਫੀਮਾਂ ਦਾ ਵੈਸੇ।
ਹੂੰ।